ਇਹ ਪੁਰਾਣੇ ਪੁਲ ਦੇ ਉੱਤੋਂ ਦੀ ਸਕੂਲ ਦੀਆਂ ਬੱਸਾਂ ਜਾ ਰਹੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵਿਖਾਈਆਂ ਜਾਣ ਕਿ ਪੁਲ ਜੋ ਹੈ ਕੰਡਮ ਹੋ ਚੁੱਕਾ ਔਰ ਇਸ ਨੂੰ ਐਕਸਪਾਇਰ ਕੀਤਾ ਗਿਆ ਔਰ ਇਸ ਦੇ ਉੱਤੋਂ ਦੀ ਬੱਸਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਸਕੂਲਾਂ ਦੇ ਬੱਚੇ ਬੈਠੇ ਹੋਏ ਨੇ। ਔਰ ਸਕੂਲ ਦੀਆਂ ਬੱਸਾਂ ਜਿਹੜੀਆਂ ਉਹ ਪੁਰਾਣੇ ਪੁਲ ਦੇ ਉੱਤੋਂ ਜਾ ਰਹੀਆਂ ਨੇ, ਕਿਉਂਕਿ ਨਵੇਂ ਪੁਲ ਦੇ ਅੱਗੇ ਅਜੇ ਪੂਰੀ ਤਰ੍ਹਾਂ ਪੱਥਰ ਲਗਾਏ ਹੋਏ ਨੇ। ਔਰ ਤਸਵੀਰਾਂ ਤੁਹਾਨੂੰ ਫੇਰ ਪੂਰੀਆਂ ਵਿਖਾਵਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਇਸ ਤਰਫ ਤਸਵੀਰਾਂ ਵਿਖਾਈਆਂ ਜਾਣ ਕਿ ਇੱਕ ਬੱਸ ਹੋਰ ਆ ਗਈ ਹੈ। ਔਰ ਤੁਸੀਂ ਤਸਵੀਰਾਂ ਵੇਖਣੀਆਂ ਕਿ ਪੁਰਾਣਾ ਪੁਲ ਜੋ ਕੰਡਮ ਪੁਲ ਹੈ, ਉਸ ਦੇ ਉੱਤੋਂ ਦੀ ਉਸ ਦੇ ਉੱਤੋਂ ਦੀ ਇਹ ਬੱਸਾਂ ਜਿਹੜੀਆਂ ਇਹ ਬੱਚੇ ਲੈ ਕੇ ਸਕੂਲਾਂ ਦੇ ਜਾ ਰਹੀਆਂ ਨੇ। ਔਰ ਇਹ ਜੋ ਪੁਲ ਹੈ, ਇਸ ਦੇ ਪੱਥਰ ਕਦੋਂ ਹਟਾਏ ਜਾਣਗੇ? ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਪੱਥਰ ਵਿਖਾਏ ਜਾਣ ਕਿ ਆਹ ਜੋ ਨਵਾਂ ਬਣਿਆ ਪੁਲ ਹੈ, ਕਰੋੜਾਂ ਰੁਪਏ ਇਸ ਦੇ ਉੱਤੇ ਖਰਚ ਦਿੱਤੇ ਆ, ਲੇਕਿਨ ਪੁਲ ਅਜੇ ਤੱਕ ਪੂਰੀ ਤਰ੍ਹਾਂ ਚਾਲੂ ਨਹੀਂ ਕੀਤਾ ਗਿਆ। ਵੱਡੇ ਵੱਡੇ ਪੱਥਰ ਇਸ ਦੇ ਅੱਗੇ ਲਗਾਏ ਗਏ ਨੇ। ਔਰ ਕਿੰਨਾ ਸਮਾਂ ਕਿੰਨਾ ਸਮਾਂ ਇਹ ਪੱਥਰ ਇੱਥੇ ਰਹਿਣਗੇ? ਔਰ ਗੱਲ ਕਰੀਏ ਤਾਂ ਦੀਨਾਨਗਰ ਹਲਕੇ ਵਿੱਚ ਇਹ ਜੋ ਪੁਲ ਬਣਿਆ ਹੈ, ਇਹ ਇਸੇ ਕਰਕੇ ਬਣਿਆ ਸੀ ਕਿ ਪੁਰਾਣਾ ਪੁਲ ਜੋ ਆ ਉਹ ਕੰਡਮ ਹੋ ਚੁੱਕਾ ਹੈ ਔਰ ਨਵਾਂ ਪੁਲ ਬਣਾ ਕੇ ਤਿਆਰ ਕੀਤਾ ਗਿਆ। ਔਰ ਨਵੇਂ ਪੁਲ ਦੀ ਤੁਹਾਨੂੰ ਦੱਸ ਦਈਏ ਕਿ ਨਵੇਂ ਪੁਲ ਦੇ ਉੱਤੇ ਪੂਰੀ ਤਰ੍ਹਾਂ ਪੱਥਰ ਲਗਾਏ ਹੋਏ ਨੇ ਔਰ ਸਾਰੇ ਕਨਵੈਂਸ ਅਜੇ ਇੱਧਰ ਦੀ ਨਹੀਂ ਲੰਘਦੇ। ਬਹੁਤ ਸਾਰੇ ਕਨਵੈਂਸ ਜਿਹੜੇ ਆ ਇਸ ਤਰਫ ਜਾਂਦੇ ਆ। ਔਰ ਇਸ ਤਰਫ ਤਸਵੀਰਾਂ ਜਿਹੜੀਆਂ ਬਿਲਕੁਲ ਤੁਹਾਡੇ ਨਾਲ ਕਲੀਅਰ ਕਰ ਦਈਏ। ਔਰ ਪੁਰਾਣੇ ਪੁਲ ਦੇ ਉੱਤੋਂ ਤੁਸੀਂ ਵੇਖ ਸਕਦੇ ਹੋ ਕਿ ਆਹ ਜੋ ਪੁਰਾਣਾ ਪੁਲ ਹੈ, ਜੇ ਕੰਡਮ ਹੋ ਗਿਆ, ਐਕਸਪਾਇਰ ਹੋ ਗਿਆ, ਇਸੇ ਨੂੰ ਵੇਖਦੇ ਹੋਏ ਆਹ ਜੋ ਪੁਲ ਹੈ ਵੱਡਾ, ਇਹ ਬਣਾਇਆ ਗਿਆ, ਨਵਾਂ ਪੁਲ ਬਣਾਇਆ ਗਿਆ, ਲੇਕਿਨ ਨਵਾਂ ਪੁਲ ਦਾ ਪੂਰੀ ਤਰ੍ਹਾਂ ਨਹੀਂ ਖੋਲ੍ਹਿਆ ਗਿਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੱਥਰ ਲੱਗੇ ਹੋਏ ਨੇ ਔਰ ਬਿਲਕੁਲ ਰਸਤਾ ਜਿਹੜਾ ਉਹ ਬਲੌਕ ਕੀਤਾ ਗਿਆ। ਔਰ ਕਾਰਨ ਕੀ ਹੈ, ਕਿਉਂ ਇਹ ਰਸਤਾ ਬਲੌਕ ਕੀਤਾ? ਇਹ ਪੱਥਰ ਜਿਹੜੇ ਆ ਇਹ ਕਦੋਂ ਹਟਣਗੇ? ਔਰ ਛੋਟੀਆਂ ਗੱਡੀਆਂ, ਸਕੂਲ ਦੀਆਂ ਛੋਟੀਆਂ ਵੈਨਾਂ ਜਿਹੜੀਆਂ ਇਸ ਤਰਫ ਗੁਜ਼ਰ ਰਹੀਆਂ ਨੇ, ਲੇਕਿਨ ਬਹੁਤ ਸਾਰੀਆਂ ਵੱਡੀਆਂ ਗੱਡੀਆਂ, ਵੱਡੇ ਟਰਾਲੇ ਅਜੇ ਵੀ ਪੁਰਾਣੇ ਪੁਲ ਦੇ ਉੱਤੋਂ ਚੱਲਦੇ ਨੇ, ਜਦੋਂ ਕਿ ਨਵਾਂ ਪੁਲ ਬਣਾਇਆ ਗਿਆ। ਔਰ ਨਵਾਂ ਪੁਲ ਨੂੰ ਕਿੰਨਾ ਸਮਾਂ ਜਿਹੜਾ ਬੰਦ ਰੱਖਿਆ ਜਾਵੇਗਾ ਔਰ ਕਿੰਨਾ ਸਮਾਂ ਇਹ ਪੱਥਰ ਜਿਹੜੇ ਇੱਥੇ ਲੱਗੇ ਰਹਿਣਗੇ? ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਨਵੇਂ ਪੁਲ ਦੀਆਂ ਤਸਵੀਰਾਂ ਨੇ ਔਰ ਦੀਨਾਨਗਰ ਹਲਕੇ ਵਿੱਚ ਧਮਰਾਈ ਵਾਲੀ ਨਹਿਰ ਦੇ ਉੱਤੇ ਪੈਣ ਵਾਲਾ ਪੁਲ ਹੈ। ਔਰ ਲੰਬੇ ਸਮੇਂ ਤੋਂ ਲੋਕਾਂ ਦੀ ਇੱਕ ਮੰਗ ਸੀ ਕਿ ਸਾਡਾ ਪੁਲ ਜਿਹੜਾ ਉਹ ਕੰਡਮ ਹੋ ਗਿਆ, ਉਸ ਨੂੰ ਨਵਾਂ ਬਣਾਇਆ ਜਾਵੇ। ਲੇਕਿਨ ਪਿਛਲੀਆਂ ਸਰਕਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਪਾਸ ਕਰਵਾਇਆ ਜਾਂ ਹਾਈਵੇ ਅਥਾਰਟੀ ਦਾ, ਕਿ ਜੇ ਇਹ ਰੋਡ ਬਣਨਾ ਸ਼ੁਰੂ ਹੋਇਆ, ਇਹ ਹਾਈਵੇ ਬਣਨਾ ਸ਼ੁਰੂ ਹੋਇਆ ਤਾਂ ਇਸ ਦੇ ਉੱਤੇ ਪੁਲ ਬਣਿਆ। ਲੇਕਿਨ ਪੁਲ ਨੂੰ ਚਾਲੂ ਕਿਉਂ ਨਹੀਂ ਕੀਤਾ ਜਾ ਰਿਹਾ ਔਰ ਪੂਰੀ ਤਰ੍ਹਾਂ ਕਿਉਂ ਨਹੀਂ ਕੀਤਾ ਜਾ ਰਿਹਾ ਚਾਲੂ? ਔਰ ਇੱਕ ਦੋ ਵਾਰ ਤਾਂ ਵਿੱਚੋਂ ਡੈਮੇਜ ਹੋ ਗਿਆ, ਜਿਸ ਕਰਕੇ ਇਸ ਨੂੰ ਰੋਕਿਆ ਗਿਆ। ਲੇਕਿਨ ਫਿਲਹਾਲ ਕਿੰਨਾ ਸਮਾਂ ਹੋਰ ਇਹ ਬੰਦ ਰਹੇਗਾ ਔਰ ਕਦੋਂ ਲੋਕਾਂ ਨੂੰ ਇਸ ਦੀ ਪੂਰੀ ਸਹੂਲਤ ਮਿਲੇਗੀ? ਇਹ ਤਸਵੀਰਾਂ ਜਿਹੜੀਆਂ ਇਹ ਦੀਨਾਨਗਰ ਹਲਕੇ 'ਚ ਪੈਣ ਵਾਲੇ ਧਮਰਾਈ ਵਾਲੇ ਪੁਲ ਦੀਆਂ ਨੇ ਔਰ ਅੱਪਰ ਭਰੀ ਦੁਆਬ ਨਹਿਰ ਦੀਆਂ ਨੇ। ਔਰ ਅਸੀਂ ਫੇਰ ਸਰਕਾਰ ਨੂੰ ਬੇਨਤੀ ਕਰ ਦਈਏ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਇਸ ਰੋਡ ਦੇ ਉੱਤੇ ਅਕਸਰ ਹੀ ਬਹੁਤ ਸਾਰੀਆਂ ਬਣੀਆਂ ਪੁਲੀਆਂ ਜਿਹੜੀਆਂ ਉਹ ਬੈਠ ਗਈਆਂ ਨੇ ਔਰ ਬਹੁਤ ਸਾਰਾ ਇਹ ਨੁਕਸਾਨ ਜਿਹੜਾ ਸਰਕਾਰ ਦਾ ਮਾਲੀਆ ਖਰਾਬ।
ਇਸ ਰੋਡ ਦੇ ਉੱਤੇ ਕੀਤਾ ਗਿਆ। ਬਹੁਤ ਸਾਰੀਆਂ ਪੁਲੀਆਂ ਬੈਠ ਗਈਆਂ ਨੇ ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਵੱਡੇ ਹੈਵੀ ਟਰਾਲੇ ਜਾਂ ਕੁਝ ਹੈ, ਉਹ ਇਸ ਤਰਫ ਨਿਕਲਦਾ ਹੈ। ਬਹੁਤ ਸਾਰੇ ਕਨਵੈਂਸ ਇਸ ਤਰਫ ਜਾਂਦੇ ਆ, ਲੇਕਿਨ ਜੋ ਨਵਾਂ ਪੁਲ ਹੈ ਪੂਰੀ ਤਰ੍ਹਾਂ ਇਸ ਨੂੰ ਨਹੀਂ ਚਾਲੂ ਕੀਤਾ ਗਿਆ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਨੂੰ ਚਾਲੂ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਹੋਰ ਸਹੂਲਤ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।